ਅੱਜ Punjab ਦੇ 7 ਜਿਲ੍ਹਿਆਂ ਨੂੰ ਛੱਡ ਕੇ ਬਾਕੀ ਸਾਰੇ ਜਿਲ੍ਹਿਆਂ ਦੇ ਵਿੱਚ ਸਕੂਲ ਖੁੱਲ੍ਹ ਗਏ ਨੇ, ਪਰ ਪਠਾਨਕੋਟ, ਗੁਰਦਾਸਪੁਰ, ਬਟਾਲਾ, ਮੋਗਾ ਤੇ ਹੁਸ਼ਿਆਰਪੁਰ ਦੇ ਵਿੱਚ ਫਿਰ ਲੋਕਾਂ ਨੂੰ ਚੁਕੰਨੇ ਰਹਿਣ ਵਾਸਤੇ ਆਖਿਆ ਗਿਆ। ਪੂਰੀ ਖਬਰ ਹੈ ਕਿ ਭਾਰਤ ਅਤੇ ਪਾਕਿਸਤਾਨ ਵਿਚਕਾਰ ਵਧੇ ਤਣਾਅ ਦੇ ਮੱਦੇਨਜ਼ਰ ਫਿਰੋਜ਼ਪੁਰ, ਫਾਜ਼ਿਲਕਾ, ਸੰਗਰੂਰ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਅਤੇ ਤਰਨਤਾਰਨ ਦੇ ਵਿੱਚ ਅੱਜ ਵੀ ਸਕੂਲ ਬੰਦ ਰਹੇ ਨੇ। ਬਾਕੀ ਸਾਰੀ ਜਗ੍ਹਾ ਸਕੂਲ ਖੁੱਲ੍ਹੇ ਨੇ। ਪਠਾਨਕੋਟ, ਦੀਨਾਨਗਰ, ਹੁਸ਼ਿਆਰਪੁਰ, ਗੁਰਦਾਸਪੁਰ ਤੇ ਬਟਾਲਾ ਵਿੱਚ ਐਤਵਾਰ ਦੀ ਰਾਤ ਨੂੰ ਵੀ blackout ਜਾਰੀ ਰਿਹਾ। ਮੋਗਾ ਵਿੱਚ ਡੀਸੀ ਨੇ ਲੋਕਾਂ ਨੂੰ ਖੁਦ ਹੀ ਲਾਈਟਾਂ ਬੰਦ ਕਰਨ ਦੀ ਅਪੀਲ ਕੀਤੀ ਹੈ। ਲੋਕਾਂ ਨੇ ਘਰਾਂ ਵਿੱਚ ਬਾਹਰ ਨਾ ਨਿਕਲਣ ਨੂੰ ਵੀ ਕਿਹਾ ਗਿਆ ਹੈ, ਲੋਕਾਂ ਨੂੰ ਘਰਾਂ ਚੋਂ ਨਾ ਬਾਹਰ ਨਿਕਲਿਆ ਜਾਵੇ। ਫਾਜ਼ਿਲਕਾ ਦੇ ਵਿੱਚ ਵੀ ਬੀਤੀ ਰਾਤ 7:30 ਵਜੇ ਬਾਜ਼ਾਰ ਬੰਦ ਕਰਨ ਦੇ ਆਦੇਸ਼ ਹੋਏ ਸੀ। ਉਧਰ Punjab ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਪਿਛਲੇ ਦਿਨੀ ਕਿਹਾ ਸੀ ਕਿ ਸਕੂਲ, ਕਾਲਜ, ਯੂਨੀਵਰਸਿਟੀਆਂ 12 ਮਈ ਨੂੰ ਜਿਹੜੀਆਂ ਵਾ ਉਹ ਖੋਲ੍ਹੀਆਂ ਜਾਣ, ਲੇਕਿਨ ਖਾਸ ਕਰਕੇ ਜਿਹੜੇ ਸਰਹੱਦੀ ਜ਼ਿਲ੍ਹੇ ਨੇ ਉੱਥੇ ਅੱਜ ਵੀ ਸਕੂਲ ਬੰਦ ਰਹੇ ਨੇ। ਔਰ ਦੂਜੀ 8 ਮਈ ਨੂੰ Punjab ਵਿੱਚ 3 ਦਿਨਾਂ ਦੇ ਲਈ ਸਾਰੇ ਜਿਹੜੇ ਨੇ ਸੰਸਥਾਵਾਂ, ਜਿਹੜੀਆਂ ਸਿੱਖਿਆ ਸੰਸਥਾਵਾਂ, ਉਹਨਾਂ ਨੂੰ ਬੰਦ ਕਰਨ ਦੇ ਆਦੇਸ਼ ਦਿੱਤੇ ਗਏ। ਦੂਜੇ ਪਾਸੇ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੇ ਹੋਈ ਇੱਕ ਮੀਟਿੰਗ ਤੋਂ ਬਾਅਦ ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਕਿਹਾ ਸੀ ਕਿ ਸਥਿਤੀ ਕੰਟਰੋਲ ਵਿੱਚ ਹੈ। ਪਾਕਿਸਤਾਨ ਵੱਲੋਂ ਡਰੋਨ ਹਮਲਿਆਂ ਤੋਂ ਬਾਅਦ ਪੈਦਾ ਹੋਏ ਤਣਾਅ ਨੂੰ ਲੈ ਕੇ ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਸਥਿਤੀ ਦਾ ਜਾਇਜ਼ਾ ਲਿਆ ਸੀ। ਮੀਟਿੰਗ ਵਿੱਚ ਸੰਸਦ ਮੈਂਬਰ ਤੋਂ ਇਲਾਵਾ ਏਅਰ ਅਥਾਰਟੀ ਦੇ ਡਾਇਰੈਕਟਰ ਸੁਦਰਸ਼ਨ ਕੁਮਾਰ ਅਤੇ CISF ਦੇ ਅਧਿਕਾਰੀ ਵੀ ਮੌਜੂਦ ਸਨ। ਔਜਲਾ ਨੇ ਕਿਹਾ ਹੁਣ ਹਾਲਾਤ ਸ਼ਾਂਤ ਹੋ ਰਹੇ ਨੇ ਤੇ ਕੁਝ ਫਲਾਈਟਸ ਨੂੰ ਦੁਬਾਰਾ ਸ਼ੁਰੂ ਕਰਨ ਦੀ ਜਿਹੜੀ ਆ ਆਗਿਆ ਦਿੱਤੀ ਜਾਵੇਗੀ। ਉਧਰ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਜਿਹੜੀ ਪਾਕਿਸਤਾਨ ਦੀ ਸਾਜ਼ਿਸ਼ ਆ ਉਹ ਵੀ ਸਾਹਮਣੇ ਆਈ ਆ। ਪਾਕਿਸਤਾਨ ਨੇ 12 ਤੋਂ ਜ਼ਿਆਦਾ ਏਅਰ ਬੇਸ ਤੇ Punjab ਤੇ ਹਮਲਾ ਕੀਤਾ ਸੀ। ਸੈਨਾ ਨੇ ਉਹਨਾਂ ਦੇ ਪਾਕਿਸਤਾਨ ਦੇ ਹਮਲੇ ਜਿਹੜੇ ਨਾਕਾਮ ਕਰ ਦਿੱਤੇ ਨੇ। ਖਬਰ ਬਠਿੰਡਾ ਤੋਂ ਆ ਕਿ ਭਾਰਤ ਦੇ operation sindoor ਤੋਂ ਬਾਅਦ ਪਾਕਿਸਤਾਨ ਦੀਆਂ ਚੀਕਾਂ ਨਿਕਲ ਗਈਆਂ ਸੀ ਔਰ ਪਾਕਿਸਤਾਨ ਨੇ Punjab ਵਿੱਚ ਕਰੀਬ 12 ਏਅਰਬੇਸ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਭਾਰਤੀ ਫੌਜਾਂ ਨੇ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤਾ ਗਿਆ ਸੀ। ਏਅਰਬੇਸ ਤੇ ਡਰੋਨ ਮਿਜ਼ਾਈਲ ਭੇਜ ਕੇ ਫਾਜ਼ਿਲਕਾ ਤੋਂ ਲੈ ਕੇ ਅਜਨਾਲਾ, ਪਠਾਨਕੋਟ ਤੱਕ ਹਮਲਿਆਂ ਦੀ ਸਾਜ਼ਿਸ਼ ਰਚੀ ਗਈ ਸੀ। ਵੱਡੀ ਗੱਲ ਇਹ ਰਹੀ ਕਿ ਸਰਹੱਦੀ ਖੇਤਰਾਂ ਦੇ ਨਾਲ ਨਾਲ ਪਾਕਿਸਤਾਨ ਵੱਲੋਂ ਉਹਨਾਂ ਸ਼ਹਿਰਾਂ ਵਿੱਚ ਵੀ ਡਰੋਨ ਜ਼ਿਆਦਾ ਭੇਜੇ ਗਏ ਜਿੱਥੇ ਸੈਨਾ ਅਤੇ ਏਅਰ ਫੋਰਸ ਦੇ ਵੱਡੇ ਸਟੇਸ਼ਨ ਸਨ। ਬਾਕੀ ਉਹਨਾਂ ਇਲਾਕਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਜਿੱਥੋਂ ਸੈਨਾ ਦੀ ਮਦਦ ਭੇਜੀ ਜਾ ਸਕਦੀ ਸੀ। ਪਾਕਿਸਤਾਨ ਨੇ ਇਹਨਾਂ ਸਟੇਸ਼ਨਾਂ ਨੂੰ ਨਿਸ਼ਾਨਾ ਬਣਾ ਕੇ ਸਾਡੀ ਤਾਕਤ ਨੂੰ ਕਮਜ਼ੋਰ ਕਰਨਾ ਚਾਹੁੰਦੇ ਸੀ, ਲੇਕਿਨ ਇਹ ਉਹ ਆਪਣੇ ਮਨਸੂਬਿਆਂ ਵਿੱਚ ਕਾਮਯਾਬ ਨਹੀਂ ਹੋ ਪਾਏ। ਉਹਨਾਂ ਦਾ ਇੱਕ ਵੀ ਡਰੋਨ ਜਿਹੜਾ ਵਾ ਭਾਰਤੀ ਸੈਨਾ ਦੇ ਟਿਕਾਣਿਆਂ ਤੱਕ ਪਹੁੰਚ ਨਹੀਂ ਪਾਇਆ ਔਰ ਪਾਕਿਸਤਾਨ ਨੇ ਆਪਣੇ ਸਟੇਸ਼ਨ ਬਹਾਵਲਪੁਰ, ਮੁਰੀਦ, ਚੂਨੀਆਂ, ਰਫੀਕੀ, ਸ਼ਹਿਬਾਜ਼ਪੁਰ, ਸਰਗੋਧਾ, ਰਸੂਲਪੁਰ, ਭਗਤਾਂਵਾਲਾ, ਲਾਹੌਰ, ਮੀਆਂਵਾਲੀ, ਵਿਹਾਰੀ ਅਤੇ ਸੁਲਤਾਨ ਏਅਰ ਬੇਸ ਦਾ ਸਭ ਤੋਂ ਵੱਧ ਭਾਰਤੀ ਫੌਜਾਂ ਨੇ ਨੁਕਸਾਨ ਕੀਤਾ। ਸਰਗੋਧਾ ਵਿੱਚ ਤੇ ਪਾਕਿਸਤਾਨ ਨੇ ਇੱਕ ਵੱਡਾ ਜਿਹੜਾ ਏਅਰ ਪਾਵਰ ਸੈਂਟਰ ਵੀ ਖੋਲ੍ਹ ਰੱਖਿਆ ਸੀ। ਪਾਕਿਸਤਾਨ ਨੇ ਭਾਰਤ ਦੇ ਖਿਲਾਫ ਪਹਿਲੀ ਵਾਰ ਤੁਰਕੀ ਵਿੱਚ ਬਣੇ ਸੋਂਗਰ ਡਰੋਨ ਦਾ ਇਸਤੇਮਾਲ ਕੀਤਾ। ਇਹ ਡਰੋਨ 45 ਕਿਲੋ ਤੱਕ ਦਾ ਵਜ਼ਨ ਲੈ ਕੇ ਉੱਡ ਸਕਦਾ। -20 ਡਿਗਰੀ ਤੋਂ ਲੈ ਕੇ +50 ਡਿਗਰੀ ਤੱਕ ਇਹ ਤਾਪਮਾਨ ਵੀ ਝੱਲ ਸਕਦਾ। ਇਸ ਵਿੱਚ ਛੋਟੇ ਹਥਿਆਰ ਵੀ ਫਿੱਟ ਹੋ ਜਾਂਦੇ ਨੇ। ਉਧਰ ਇਹਨਾਂ ਡਰੋਨ ਨੂੰ ਖਤਮ ਕਰਨ ਲਈ ਭਾਰਤ ਦੇ ਇੰਟੀਗ੍ਰੇਟਡ ਕਾਊਂਟਰ UAS grid ਅਤੇ air defence system ਨੇ ਅਹਿਮ ਭੂਮਿਕਾ ਨਿਭਾਈ ਹੈ। ਇਹ ਐਡਵਾਂਸ ਸਿਸਟਮ ਦੇ ਨਾਲ ਲੈਸ ਨੇ। ਇਸ ਵਿੱਚ ਡਰੋਨ ਅਤੇ ਮਿਜ਼ਾਈਲ ਨੂੰ ਟਰੈਕ ਕਰਕੇ ਤਤਕਾਲ ਇਸ ਦਾ ਇਨਪੁਟ ਸੈਨਾ ਨੂੰ ਮਿਲਦਾ। ਫਿਰ ਸੈਨਾ ਨੇ ਪਠਾਨਕੋਟ ਤੈਨਾਤ S-400 ਅਤੇ ਆਕਾਸ਼ ਐਂਟੀ ਮਿਜ਼ਾਈਲ ਸਿਸਟਮ ਦਾ ਇਸਤੇਮਾਲ ਕਰਕੇ ਹਵਾ 'ਚ ਹੀ ਪਾਕਿਸਤਾਨ ਤੋਂ ਆਏ ਡਰੋਨ ਮਿਜ਼ਾਈਲ ਨੂੰ ਨਸ਼ਟ ਕੀਤਾ। Punjab ਵਿੱਚ ਕਈ ਸਰਹੱਦਾਂ ਤੇ ਜਿਹੜਾ ਵਾ air defence system ਲਾਗੂ ਕੀਤਾ ਆ। ਅਧਿਕਾਰੀਆਂ ਦਾ ਕਹਿਣਾ ਕਿ ਇਹਨਾਂ air defence system ਦੀ ਬਦੌਲਤ ਭਾਰਤ ਦਾ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ। ਲੇਕਿਨ ਫਿਲਹਾਲ ਗੱਲ Punjab ਦੀ ਕੀਤੀ ਜਾਵੇ ਤਾਂ Punjab ਦੇ ਵਿੱਚ 7 ਜ਼ਿਲ੍ਹੇ ਖਾਸ ਕਰਕੇ ਉਹਨਾਂ ਨੂੰ ਛੱਡ ਕੇ ਜਿਹੜੇ ਨੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਅੱਜ ਸਿੱਖਿਆ ਸੰਸਥਾਵਾਂ ਖੁੱਲ੍ਹੀਆਂ ਰਹੀਆਂ ਨੇ, ਪਰ ਹਾਲਾਤ Punjab ਦੇ ਬਿਲਕੁਲ ਠੀਕ ਨੇ। ਲੇਕਿਨ ਫਿਰ ਵੀ ਪਠਾਨਕੋਟ, ਗੁਰਦਾਸਪੁਰ, ਬਟਾਲਾ, ਮੋਗਾ ਤੇ ਹੁਸ਼ਿਆਰਪੁਰ ਅਤੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਜ਼ਿਲ੍ਹਾ ਪ੍ਰਸ਼ਾਸਨਾਂ ਵੱਲੋਂ ਲੋਕਾਂ ਨੂੰ ਚੁਕੰਨੇ ਰਹਿਣ ਦੀ ਆਖਿਆ ਗਿਆ ਔਰ ਬਾਜ਼ਾਰਾਂ ਵਿੱਚ ਹੱਲੇ ਵੀ ਲੋਕਾਂ ਨੂੰ ਕਿਹਾ ਕਿ ਜਿਹੜੀ ਆ ਘੱਟ ਜਾਓ, ਔਰ ਨਾਲ ਦੀ ਨਾਲ ਪ੍ਰਸ਼ਾਸਨ ਨੇ ਲੋਕਾਂ ਨੂੰ ਸੁਚੇਤ ਰਹਿਣ ਦੀ ਵੀ ਗੱਲ ਆਖੀ ਹੈ, ਕਿਉਂਕਿ ਉਧਰ ਭਾਰਤ ਸਰਕਾਰ ਨੇ, ਭਾਰਤੀ ਫੌਜਾਂ ਦੇ ਮੁਖੀਆ ਨੇ ਵੀ ਕਿਹਾ ਕਿ operation sindoor ਹਾਲੇ ਜਾਰੀ ਹੈ। ਚਾਹੇ ਭਾਰਤ ਸਰਕਾਰ ਦਾ ਏਅਰ ਫੋਰਸ ਦਾ ਮਕਸਦ ਪੂਰਾ ਹੋ ਚੁੱਕਾ ਹੈ, ਲੇਕਿਨ ਕਿਉਂਕਿ ਗੁਆਂਢੀ ਮੁਲਕ ਆ ਜਿਹਦੀਆਂ ਹਰਕਤਾਂ ਬਾਰੇ ਸਾਰੀ ਦੁਨੀਆ ਜਾਣਦੀ ਹੈ, ਉਸ ਮੱਦੇਨਜ਼ਰ operation sindoor ਹਾਲੇ ਜਾਰੀ ਹੈ ਔਰ ਅੱਜ ਦੁਪਹਿਰੇ 12 ਵਜੇ ਦੋਨਾਂ ਦੇਸ਼ਾਂ ਦੇ ਵਿਚਕਾਰ ਫਿਰ ਵੱਡੇ ਅਧਿਕਾਰੀਆਂ ਦੀ ਮੀਟਿੰਗ ਵੀ ਹੈ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।